ਸੋਲਾਂ ਸੌ ਚੁਤਾਲੀ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਤਾ ਗੱਦੀ ਆਪਣੇ ਪੋਤਰੇ ਨੂੰ ਦਿੱਤੀ। ਜਦੋਂ ਗੁਰਤਾ ਗੱਦੀ ਦਿੱਤੀ, ਹੁਣ ਗੁਰੂ ਹਰਿ ਸਾਹਿਬ ਜੀ ਗੁਰੂ ਨਾਨਕ ਘਰ ਦੇ ਮਾਲਕ ਬਣ ਗਏ, ਤਖਤ ਤੇ ਬੈਠੇ ਨੇ। ਸਿੱਖਾਂ ਨੇ ਪਿਆਰ ਨਾਲ ਇਹ ਪੜ੍ਹਿਆ ਜੀ, ਸ੍ਰੀ ਸਤਿਗੁਰ ਹਰਿ ਰਾਏ ਜੀ ਬੈਠੇ ਤਖਤ ਸੁਹਾਏ। ਸ੍ਰੀ ਸਤਿਗੁਰ ਹਰਿ ਰਾਏ ਜੀ ਬੈਠੇ ਤਖਤ ਸੁਹਾਏ। ਵਾਹਿਗੁਰੂ ਪਦ ਸਾਚੇ ਸਾਹਿਬ ਕੋ ਤਿਨਹੀ ਕੋ ਬਨ ਆਏ। ਵਾਹਿਗੁਰੂ ਜੀ ਪਤ ਸਾਚੇ ਸਾਹਿਬ ਕੋ ਤਿਨਹੀ ਕੋ ਬਨ ਆਏ। ਸੰਗਤਾਂ ਬੜੀਆਂ ਪ੍ਰਸੰਨ ਹੋਈਆਂ। ਵਾਕਈ ਯੋਗ ਸਨ ਗੁਰੂ ਹਰਿ ਸਾਹਿਬ ਜੀ, ਬੜੇ ਦਿਆਲੂ ਗੁਰੂ ਹਰਿ ਸੀ, ਐਡੇ ਦਿਆਲੂ, ਐਡੇ ਦਿਆਲੂ। ਕਹਿੰਦੇ ਇੱਕ ਦਿਨ ਘੋੜੇ ਤੇ ਨਾ ਕਰਤੱਵ ਵਿਖਾ ਰਹੇ ਸਨ ਗੁਰੂ ਹਰਿ ਸਾਹਿਬ ਜੀ। ਅਜੇ ਘੋੜਾ ਭਜਾਉਣ ਲੱਗੇ ਨੇ, ਇੱਕ ਛੋਟਾ ਜਿਹਾ ਬੱਚਾ ਨਾ ਸੰਗਤ ਵਿੱਚ ਖਲੋਤਾ ਪਿਆ। ਬੱਚਾ ਇੱਕਦਮ ਡਰ ਕੇ ਡਿੱਗ ਪਿਆ ਜੀ। ਸਤਿਗੁਰੂ ਜੀ ਵੇਖਦੇ ਨੇ ਬੱਚਾ ਡਿੱਗ ਪਿਆ ਜੀ। ਘੋੜੇ ਦੀ ਲਗਾਮ ਖਿੱਚੀ, ਲਗਾਮ ਖਿੱਚੀ, ਘੋੜਾ ਖਿਲਾਰਿਆ। ਘੋੜਾ ਖਿਲਾਰ ਕੇ ਘੋੜੇ ਤੋਂ ਥੱਲੇ ਉਤਰੇ। ਵੇਖੋ ਕਿੱਡੇ ਦਿਆਲੂ ਨੇ ਗੁਰੂ ਹਰਿ ਸਾਹਿਬ ਜੀ, ਜਿਨ੍ਹਾਂ ਦੇ ਪਿਆਰ 'ਚ ਅੱਜ ਤੁਸੀਂ ਬੈਠੇ ਹੋ। ਘੋੜੇ ਤੋਂ ਥੱਲੇ ਉਤਰੇ, ਬੱਚੇ ਨੂੰ ਚੁੱਕਿਆ, ਉਹਦੇ ਕੱਪੜੇ ਝਾੜੇ, ਉਹਨੂੰ ਗਲ ਦੇ ਨਾਲ ਲਾਇਆ। ਤੇ ਮੁੱਖ ਤੋਂ ਪਤਾ ਸਤਿਗੁਰੂ ਕੀ ਆਖਦੇ ਨੇ? ਕਹਿੰਦੇ ਬੇਟਾ ਜੀ ਕੀ ਗੱਲ ਡਿੱਗ ਪਏ ਹੋ? ਸਤਿਗੁਰੂ ਮੈਂ ਡਰ ਗਿਆ ਸੀ, ਮੈਂ ਡਰ ਗਿਆ। ਸਤਿਗੁਰੂ ਜੀ ਗੁਰੂ ਹਰਿ ਸਾਹਿਬ ਜੀ ਪਤਾ ਕੀ ਕਹਿੰਦੇ? ਕਹਿੰਦੇ ਬੇਟਾ ਅੱਜ ਤੋਂ ਬਾਅਦ ਡਰਨਾ ਨਹੀਂ, ਤੁਹਾਡੀ ਕੁੱਲ ਵਾਲਿਆਂ ਤੇ ਰਾਜ ਕਮਾਉਣਾ ਹੈ। ਅੱਜ ਤੋਂ ਬਾਅਦ ਡਰਨਾ ਨਹੀਂ, ਤੁਹਾਡੀ ਕੁੱਲ ਵਾਲਿਆਂ ਤੇ ਰਾਜ ਕਮਾਉਣਾ ਹੈ। ਉਹ ਬਖਸ਼ਿਸ਼ ਕੀਤੀ ਗੁਰਮੁਖੋ। ਉਹ ਬੱਚਾ ਕੌਣ ਸੀ? ਉਸ ਬੱਚੇ ਦਾ ਨਾਮ ਸੀ ਬੁੱਢਾ। ਉਹ ਬੱਚਾ ਬਣਿਆ ਭਾਈ ਬੁੱਢਾ ਜੀ। ਦਸਵੇਂ ਪਾਤਸ਼ਾਹ ਵੇਲੇ ਅੰਮ੍ਰਿਤ ਛਕ ਕੇ ਭਾਈ ਬੁੱਢਾ ਸਿੰਘ ਸਿੰਘ ਸੱਜਿਆ ਜੀ ਉਹ ਬੱਚਾ ਦਸਵੇਂ ਪਾਤਸ਼ਾਹ ਵੇਲੇ। ਇਹਦੇ ਘਰ ਅੱਗੇ ਦੋ ਸਪੁੱਤਰ ਹੋਏ।
ਇੱਕ ਦਾ ਨਾਮ ਸਰਦਾਰ ਚੰਦਾ ਸਿੰਘ ਜੀ, ਦੂਜੇ ਦਾ ਨਾਮ ਸਰਦਾਰ ਨੋਧ ਸਿੰਘ ਜੀ। ਸਰਦਾਰ ਨੋਧ ਸਿੰਘ ਦੇ ਘਰ ਅੱਗੇ ਸੁਪੁੱਤਰ ਹੋਇਆ ਜੀ ਸਰਦਾਰ ਚਰਤ ਸਿੰਘ, ਤੇ ਸਰਦਾਰ ਚਰਤ ਸਿੰਘ ਦੇ ਘਰ ਅੱਗੇ ਸੁਪੁੱਤਰ ਹੋਇਆ ਸਰਦਾਰ ਮਹਾ ਸਿੰਘ। ਗੁਰਮੁਖਿਓ ਵੇਖਿਓ ਗੁਰੂ ਹਰਿ ਸਾਹਿਬ ਦੀ ਕਿਰਪਾ, ਸਰਦਾਰ ਮਹਾ ਸਿੰਘ ਦੇ ਘਰ ਅੱਗੇ ਪੁੱਤਰ ਹੋਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਕਿਰਪਾ ਕਿਹਦੀ ਜੀ? ਗੁਰੂ ਹਰਿ ਸਾਹਿਬ ਜੀ ਦੀ। ਐਡੇ ਦਿਆਲੂ ਗੁਰੂ ਹਰਿ ਸਾਹਿਬ ਜੀ। ਇਹ 'ਚ ਇੱਕ ਬੱਚਾ ਡਿੱਗਿਆ ਹੈ, ਐਡੀ ਬਖਸ਼ਿਸ਼ ਕੀਤੀ, ਐਡੀ ਰਹਿਮਤ ਕੀਤੀ, ਕੁੱਲਾਂ ਨੂੰ ਰਾਜ ਭਾਗ ਦੇ ਦਿੱਤਾ। ਐਡੇ ਦਿਆਲੂ। ਜੇ ਸ਼ਾਹਜਹਾਨ ਦਾ ਸੁਪੁੱਤਰ ਬਿਮਾਰ ਹੋ ਗਿਆ, ਤੁਹਾਨੂੰ ਪਤਾ ਔਰੰਗਜ਼ੇਬ ਨੇ ਧੋਖੇ ਦੇ ਨਾਲ ਨਾ ਸ਼ੇਰ ਦੀ ਮੁੱਛ ਦਾ ਵਾਲ ਖਵਾਤਾ ਨੂੰ ਰਸੋਈਏ ਨਾਲ ਮਿਲ ਕੇ। ਬਿਮਾਰ ਹੋ ਗਿਆ, ਬੜੇ ਇਲਾਜ ਕਰਵਾਏ, ਕਿਤੇ ਆਰਾਮ ਨਹੀਂ ਆਇਆ। ਇੱਕ ਦਿਨ ਸਾਰੇ ਸ਼ਾਹੀ ਹਕੀਮ ਸੱਦੇ ਕਿ ਮੇਰਾ ਪੁੱਤਰ ਠੀਕ ਕਿਵੇਂ ਹੋਵੇਗਾ? ਉਹ ਕਹਿੰਦੇ ਤਿੰਨ ਚੀਜ਼ਾਂ ਮਿਲ ਜਾਣ ਫਿਰ ਤੇਰਾ ਪੁੱਤਰ ਠੀਕ ਹੋ ਸਕਦਾ। ਵੀ ਕਿਹੜੀਆਂ? ਗੱਜ ਮੋਤੀ, ਵੱਡੀ ਹਰੜ ਤੇ ਮਾਸਾ ਲੌਂਗ, ਇਹ ਤਿੰਨ ਚੀਜ਼ਾਂ ਮਿਲ ਜਾਣ ਰਾਜਨ। ਕਹਿੰਦੇ ਲੱਭੋ ਜੀ, ਸਾਰੇ ਹਿੰਦੁਸਤਾਨ 'ਚ ਭੇਜਿਆ ਜੀ, ਕਿਤੇ ਉਹ ਤਿੰਨ ਚੀਜ਼ਾਂ ਨਹੀਂ ਮਿਲੀਆਂ। ਅਖੀਰ ਤੇ ਫਕੀਰਾਂ ਨੂੰ ਸੱਦਿਆ, ਹਕੀਮਾਂ ਨੂੰ ਸੱਦਿਆ, ਤਿੰਨ ਚੀਜ਼ਾਂ ਕਿੱਥੋਂ ਮਿਲਣਗੀਆਂ? ਕਹਿੰਦੇ ਗੁਰੂ ਨਾਨਕ ਦਾ ਘਰ ਹੈ, ਗੁਰੂ ਹਰਿ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਦਵਾਖਾਨਾ ਖੋਲ੍ਹਿਆ ਹੋਇਆ, ਉੱਥੋਂ ਇਹ ਤਿੰਨ ਚੀਜ਼ਾਂ ਮਿਲ ਜਾਣਗੀਆਂ। ਹੁਣ ਥੋੜੀ ਸ਼ਰਮ ਅੰਦਰ ਆਈ ਵੀ ਅਸੀਂ ਤਾਂ ਗੁਰੂ ਘਰ ਨਾਲ ਵੈਰ ਕਮਾਉਂਦੇ ਆ, ਮੈਂ ਕਿਹੜੇ ਮੂੰਹ ਨਾਲ ਉੱਥੇ ਭੇਜਾਂ? ਅੱਗੋਂ ਫਕੀਰ ਲੋਕ ਆਖਣ ਲੱਗੇ, ਹੋਰ ਇਹਦੇ ਅਹਿਲਕਾਰ ਆਖਣ ਲੱਗੇ, ਉਹ ਸ਼ਾਹਜਹਾਨ ਰਾਜਨ ਸ਼ਰਮ ਨਾ ਕਰ, ਇਹ ਗੁਰੂ ਨਾਨਕ ਦਾ ਘਰ ਬੜਾ ਵੱਡਾ ਘਰ ਹੈ, ਇਹ ਨਿਰਵੈਰ ਹੈ, ਇੱਥੇ ਤਾਂ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ, ਤੂੰ ਝਿਜਕ ਨਾ, ਆਪਣੇ ਅਹਿਲਕਾਰ ਭੇਜ, ਉੱਥੋਂ ਇੱਥੇ ਚੀਜ਼ਾਂ ਮਿਲਣਗੀਆਂ। ਫਿਰ ਲਿਖਤੀ ਰੂਪ ਚ ਸ਼ਾਹਜਹਾਨ ਨੇ ਲਿਖਤੀ ਰੂਪ ਚ ਗੁਰੂ ਹਰਿ ਸਾਹਿਬ ਜੀ ਨੂੰ ਪੱਤਰਕਾ ਲਿਖੀ ਵੀ ਸਤਿਗੁਰੂ ਜੀ, ਮੈਂ ਸੁਣਿਆ ਗੁਰੂ ਨਾਨਕ ਦਾ ਘਰ ਬੜਾ ਨਿਰਵੈਰ ਹੈ, ਸਰਬੱਤ ਦਾ ਭਲਾ ਮੰਗਦਾ ਹੈ, ਮੇਰਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੈ, ਇਹ ਤਿੰਨ ਚੀਜ਼ਾਂ ਮੈਨੂੰ ਚਾਹੀਦੀਆਂ, ਕਿਰਪਾ ਕਰੋ ਆਪਣੇ ਦਵਾਖਾਨੇ ਵਿੱਚੋਂ ਮੈਨੂੰ ਇਹ ਤਿੰਨ ਚੀਜ਼ਾਂ ਦੇ ਦਿਓ, ਗੱਜ ਮੋਤੀ, ਵੱਡੀ ਹਰਰ ਤੇ ਮਾਸਾ ਲੌਂਗ। ਐਲ ਕਰ ਪਹੁੰਚੇ, ਸਤਿਗੁਰ ਨੇ ਇੱਕ ਮਿੰਟ ਨਹੀਂ ਲਾਇਆ ਜੀ। ਵੇਖੋ ਕਿੱਡੀ ਨਿਰਵੈਰਤਾ। ਉਹ ਤਿੰਨੇ ਚੀਜ਼ਾਂ ਦਿੱਤੀਆਂ, ਹਕੀਮਾਂ ਨੇ ਫਿਰ ਦਵਾਈ ਬਣਾ ਕੇ ਦਾਰਾ ਸ਼ਿਕੋਹ ਨੂੰ ਦਿੱਤੀ ਤੇ ਦਾਰਾ ਸ਼ਿਕੋਹ ਤੰਦਰੁਸਤ ਹੋ ਗਿਆ। ਜਦੋਂ ਤੰਦਰੁਸਤ ਹੋਇਆ ਤੇ ਇੱਥੇ ਕੀਰਤਪੁਰ ਸਾਹਿਬ ਪਹੁੰਚਿਆ ਜੀ, ਆ ਕੇ ਗੁਰੂ ਹਰਿ ਸਾਹਿਬ ਦਾ ਸ਼ੁਕਰਾਨਾ ਕੀਤਾ।
ਇਹ ਗੱਲ ਦਾ ਜਦੋਂ ਪਤਾ ਲੱਗਾ, ਕੁਠਾਰ ਦਾ ਰਾਜਾ ਰਣਜੀਤ ਦੇਵ ਹੋਇਆ, ਉਹਨੂੰ ਪਤਾ ਲੱਗਾ ਜੀ। ਉਹ ਵੀ ਉਹਨਾਂ ਦਿਨਾਂ 'ਚ ਬਿਮਾਰ ਸੀ, ਉਹਨੂੰ ਝੋਲੇ ਦਾ ਰੋਗ ਹੋ ਗਿਆ ਸੀ ਜੀ, ਉਹ ਵੀ ਬਿਮਾਰ ਸੀ। ਉਹਨੂੰ ਪਤਾ ਲੱਗਾ ਐਦਾਂ ਸ਼ਾਹਜਹਾਨ ਦਾ ਸੁਪੁੱਤਰ ਦਾਰਾ ਸ਼ਿਕੋਹ ਗੁਰੂ ਹਰਿ ਸਾਹਿਬ ਨੇ ਕਿਰਪਾ ਕੀਤੀ ਆ, ਇਹ ਤਿੰਨ ਚੀਜ਼ਾਂ ਦਿੱਤੀਆਂ ਤੇ ਉਹ ਠੀਕ ਹੋ ਗਿਆ। ਉਹ ਵੀ ਆਪਣੀ ਰਾਣੀ ਨੂੰ ਨਾਲ ਲੈ ਕੇ ਨਾ, ਆਪਣੀ ਘਰ ਵਾਲੀ ਰਾਣੀ ਨੂੰ ਨਾਲ ਲੈ ਕੇ ਉਹ ਵੀ ਕੀਰਤਪੁਰ ਸਾਹਿਬ ਪਹੁੰਚ ਗਿਆ ਜੀ। ਅੱਗੇ ਬੇਨਤੀ ਕੀਤੀ, ਮਹਾਰਾਜ ਬੜੇ ਇਲਾਜ ਕਰਾਏ ਨੇ, ਕਿਤਿਓਂ ਠੀਕ ਨਹੀਂ ਹੋਇਆ। ਰਾਣੀ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਇਹ ਤਾਂ ਗੁਰੂ ਨਾਨਕ ਦਾ ਘਰ ਹੈ, ਵੱਡਾ ਘਰ ਹੈ, ਕਿਰਪਾ ਕਰੋ ਇਹ ਰਾਜਾ ਠੀਕ ਹੋ ਜਾਵੇ। ਉਸ ਵੇਲੇ ਮਹਾਰਾਜ ਉਹਨੂੰ ਦਵਾ ਦਿੱਤੀ। ਕੁਝ ਦਿਨਾਂ ਦੇ ਵਿੱਚ ਰਣਜੀਤ ਦੇਵ ਬਿਲਕੁਲ ਤੰਦਰੁਸਤ ਹੋ ਗਿਆ। ਜਦੋਂ ਤੰਦਰੁਸਤ ਹੋ ਗਿਆ, ਉਸ ਵੇਲੇ ਫਿਰ ਸੱਤਵੇਂ ਪਾਤਸ਼ਾਹ ਦੇ ਕੋਲ ਆਏ, ਮਹਾਰਾਜ ਤੁਸੀਂ ਕਿਰਪਾ ਕੀਤੀ, ਤੁਹਾਡਾ ਸ਼ੁਕਰਾਨਾ, ਤੁਹਾਡਾ ਧੰਨਵਾਦ, ਮਹਾਰਾਜ ਕਿਰਪਾ ਕੀਤੀ ਤੁਸੀਂ, ਬਿਲਕੁਲ ਤਨ ਜੋ ਹੈ ਤਨ ਬਿਲਕੁਲ ਤੰਦਰੁਸਤ ਹੋ ਗਿਆ, ਤਨ ਕਰਕੇ ਮੈਂ ਰਾਜੀ ਹੋ ਗਿਆ, ਕਿਰਪਾ ਕਰੋ ਮਹਾਰਾਜ ਹੁਣ ਅਗਲੀ ਬਖਸ਼ਿਸ਼ ਕਰੋ, ਮੇਰਾ ਮਨ ਵੀ ਰਾਜੀ ਹੋ ਜਾਵੇ। ਗੱਜ ਕੇ ਆਖੋ ਸਤਨਾਮ। ਕੀ ਆਖਿਆ? ਮੇਰਾ ਮਨ ਵੀ ਰਾਜੀ ਹੋ ਜਾਵੇ। ਤੇ ਗੁਰੂ ਹਰਿ ਸਾਹਿਬ ਪਤਾ ਕੀ ਕਹਿੰਦੇ? ਕਹਿੰਦੇ ਜੇ ਮਨ ਨੂੰ ਰਾਜੀ ਕਰਨਾ ਹੈ ਹੈ ਫਿਰ ਸਿਮਰਨ ਕਰਨਾ ਪਵੇਗਾ, ਸ਼ਬਦ ਦੀ ਕਮਾਈ ਕਰਨੀ ਪਵੇਗੀ। ਕਿਹੜੀ ਕਮਾਈ? ਸਤਿਗੁਰ ਦੀ। ਸਤਿਗੁਰੂ ਕਹਿੰਦੇ ਨਾਲ ਨਾਲ ਸੰਗਤ ਦੇ ਜੂਠੇ ਭਾਂਡੇ ਕੋਈ ਦਿਨ ਮਾਂਜੋ ਤੇ ਨਾਲ ਨਾਲ ਇਹ ਸ਼ਬਦ ਦੀ ਕਮਾਈ ਕਰੋ। ਕਿਹੜੀ ਜੀ? ਵਾਹਿਗੁਰੂ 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 ਵਾਹਿ। ਕੋਈ ਦਿਨ ਚ ਰਹਿ ਕੇ ਜਦੋਂ ਸੇਵਾ ਕੀਤੀ, ਉਹ ਕਮਾਈ ਕੀਤੀ ਸ਼ਬਦ ਦੀ, ਜਦੋਂ ਇਹ ਵੀ ਬਿਲਕੁਲ ਤਨ ਕਰਕੇ ਵੀ ਤੰਦਰੁਸਤ ਹੋ ਗਏ, ਰਾਜੀ ਹੋ ਗਏ, ਮਨ ਕਰਕੇ ਵੀ ਅੰਦਰ ਖੇੜਾ ਆਉਣਾ ਸ਼ੁਰੂ ਹੋ ਗਿਆ। ਹੁਣ ਸਾਰਿਆਂ 'ਚ ਗੁਰਮੁਖੋ ਪਰਮੇਸ਼ਰ ਵਾਹਿਗੁਰੂ ਨਜ਼ਰ ਆਉਂਦਾ ਹੈ, ਕਿਸੇ ਨਾਲ ਕੋਈ ਈਰਖਾ ਨਹੀਂ, ਕੋਈ ਦਵੈਸ਼ ਨਹੀਂ। ਇਹ ਵੀ ਸਤਿਗੁਰੂ ਕੋਲ ਆਗਿਆ ਲੈ ਕੇ ਫਿਰ ਕੁਠਾਰ ਗਏ, ਉੱਥੇ ਰਾਜ ਭਾਗ ਫਿਰ ਕੀਤਾ। ਇਹਨਾਂ ਦੇ ਕੁੱਲਾਂ ਵੀ ਸਤਿਗੁਰੂ ਦੀਆਂ ਸ਼ਰਧਾਲੂ ਰਹੀਆਂ। ਫਿਰ ਕਿੱਡਾ ਨਿਰਵੈਰ ਘਰ ਹੈ, ਐਡਾ ਨਿਰਵੈਰ ਘਰ ਗੁਰਮੁਖੋ, ਵੇਖ ਲਓ ਕਿੱਡਾ ਨਿਰਵੈਰ ਘਰ ਦੇ। ਜੇ ਇੱਕ ਮਾਈ ਤਾਬੋ ਮਿਹਨਤ ਕਰਕੇ ਇੱਕ ਟਕਾ ਕਮਾਇਆ, ਸਮਗਰੀ ਲੈ ਕੇ ਆਈ, ਪ੍ਰਸ਼ਾਦਾ ਤਿਆਰ ਕੀਤਾ, ਪ੍ਰਸ਼ਾਦਾ ਤਿਆਰ ਕਰਕੇ ਬਸ ਇੱਕ ਅਰਦਾਸ ਕੀਤੀ, ਹੇ ਗੁਰੂ ਹਰਿ ਸਾਹਿਬ ਜੀ ਕਿਰਪਾ ਕਰੋ, ਗੁਰੂ ਹਰਿ ਸਾਹਿਬ ਜੀ ਕਿਰਪਾ ਕਰੋ, ਕਿਰਪਾ ਕਰੋ। ਮੈਂ ਪ੍ਰਸ਼ਾਦਾ ਤਿਆਰ ਕੀਤਾ ਮਿਹਨਤ ਕਰਕੇ, ਸਵੇਰ ਦੀ ਮੈਂ ਗਈ ਸਾਂ ਮਿਹਨਤ ਕਰਨ, ਸ਼ਾਮ ਨੂੰ ਆਈ ਹਾਂ, ਆਉਣ ਲੱਗੇ ਇਹ ਸਮਗਰੀ ਲੈ ਕੇ ਆਈ, ਉਹਦਾ ਪ੍ਰਸ਼ਾਦਾ ਤਿਆਰ ਕੀਤਾ। ਸਮਗਰੀ ਭਾਵ ਆਟਾ, ਕੋਈ ਦਾਲ ਘਿਓ ਲੈ ਕੇ ਆਈ। ਇੱਕ ਟਕਾ ਕਮਾਇਆ ਸੀ, ਮਿਹਨਤ ਕਰਕੇ ਟਕਾ ਕਮਾਇਆ।
ਸਤਿਗੁਰੂ ਇਹ ਟਕਾ ਕਮਾਇਆ ਸੀ, ਹੁਣ ਪ੍ਰਸ਼ਾਦਾ ਤਿਆਰ ਕੀਤਾ, ਕਿਰਪਾ ਕਰੋ, ਕਿੰਨਾ ਚੰਗਾ ਹੋਵੇ ਜੇ ਕਿਤੇ ਆ ਕੇ ਇਹ ਗਰੀਬਣੀ ਦਾ ਪ੍ਰਸ਼ਾਦਾ ਛਕ ਲਓ। ਮਹਾਰਾਜ ਉਸ ਵੇਲੇ ਜੰਗਲ ਦੇ ਵਿੱਚ ਨੇ, ਘੋੜਾ ਭਜਾਇਆ ਉਹ ਮਾਈ ਦੀ ਕੁਟੀਆ ਵੱਲ। ਮਾਈ ਕੁਟੀਆ ਦੇ ਅੰਦਰ ਪ੍ਰਸ਼ਾਦਾ ਤਿਆਰ ਕਰਕੇ ਅਜੇ ਯਾਦ ਵੀ ਕਰਦੀ ਹੈ। ਕਿੱਡੇ ਦਿਆਲੂ ਨੇ ਗੁਰੂ ਹਰਿ ਸਾਹਿਬ ਜੀ। ਬਾਹਰ ਘੋੜੇ ਦੇ ਬੈਠੇ ਨੇ, ਆਵਾਜ਼ ਦਿੱਤੀ, ਮਾਈ ਮਾਈ ਭੁੱਖ ਲੱਗੀ, ਜਲਦੀ ਕਰ ਪ੍ਰਸ਼ਾਦਾ ਛਕਾ, ਭੁੱਖ ਲੱਗੀ ਹੈ। ਮਾਈ ਇੱਕਦਮ ਗੁਰਮੁਖੋ ਵੇਖੋ ਉਸੇ ਤਰ੍ਹਾਂ ਹੀ ਕੋਈ ਵਧੀਆ ਬਰਤਨ ਨਹੀਂ, ਇੱਕ ਪ੍ਰੇਮ ਸੀ ਗੁਰਮੁਖ ਪ੍ਰੇਮ। ਉਹ ਤੇ ਉਸੇ ਤਰ੍ਹਾਂ ਮਾਈ ਪ੍ਰਸ਼ਾਦਾ ਲੈ ਕੇ ਆਈ, ਘੋੜੇ ਤੇ ਬੈਠਿਆਂ ਹੀ ਸਤਵੇਂ ਪਾਤਸ਼ਾਹ ਜੀ ਨੂੰ ਪ੍ਰਸ਼ਾਦਾ ਦਿੱਤਾ ਤੇ ਸਤਿਗੁਰੂ ਜੀ ਨੇ ਉੱਥੇ ਘੋੜੇ ਤੇ ਬੈਠ ਕੇ ਹੀ ਪ੍ਰਸ਼ਾਦਾ ਛਕਿਆ ਪ੍ਰੇਮ ਦੇ ਨਾਲ। ਹੱਥ ਵੀ ਨਹੀਂ, ਸਿੱਖ ਹੈਰਾਨ, ਅੱਜ ਸਤਿਗੁਰੂ ਨੇ ਹੱਥ ਸੁੱਚੇ ਵੀ ਨਹੀਂ ਕੀਤੇ। ਉਸੇ ਤਰ੍ਹਾਂ ਲਗਾਮ ਵਾਲੇ ਹੱਥ ਸਨ, ਘੋੜੇ ਦੀ ਲਗਾਮ ਫੜੀ ਹੋਈ ਸੀ। ਸਤਿਗੁਰੂ ਕਹਿੰਦੇ, ਉਹ ਸਿੱਖੋ, ਉਹ ਸਿੱਖੋ, ਇਹ ਮੈਂ ਮਾਈ ਦਾ ਪ੍ਰੇਮ ਛਕਿਆ ਹੈ, ਪ੍ਰੇਮ। ਇਹਨਾਂ ਸਮਝੋ ਹੱਥ ਸੁੱਚੇ ਨਹੀਂ ਕੀਤੇ, ਥੱਲੇ ਨਹੀਂ ਉਤਰੇ, ਬੈਠੇ ਨਹੀਂ, ਇਹ ਤਾਂ ਮਾਈ ਪ੍ਰੇਮ ਨਾਲ ਯਾਦ ਕਰਦੀ ਸੀ, ਪ੍ਰੇਮ ਨਾਲ। ਤੇ ਸਤਿਗੁਰੂ ਨੇ ਪ੍ਰਸ਼ਾਦਾ ਛਕਿਆ ਤੇ ਨਾਲ ਆਖਿਆ, ਮਾਈ ਜਾ, ਤੈਨੂੰ ਨਿਹਾਲ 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 ਕੀਤਾ। ਕਿਹਦੇ ਸਦਕੇ? ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਡੇ ਦਿਆਲੂ ਵੇਖ ਲੋ, ਕਿੱਡੇ ਦਿਆਲੂ ਸਤਿਗੁਰੂ ਜੀ। ਭਾਈ ਨੰਦ ਲਾਲ ਜੀ ਪਿਆਰ ਤੇ ਲਿਖਦੇ ਨੇ, ਦਸ ਇਹ ਪੰਕਤੀ ਪੜ੍ਹ ਕੇ ਸਮਾਪਤੀ ਕਰੇਗਾ ਜੀ। ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ। ਹਾਂ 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 ਕਹਿੰਦੇ ਹੱਕ ਪਰਵਰ ਪਾਲਣਾ ਕਰਨ ਵਾਲਾ, ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਅਖੀਰ ਤੇ ਕੀ ਕਹਿੰਦੇ? ਯਾਰ ਮੁਤਜਰਿਆਂ ਗੁਰੂ ਕਰਤਾ ਹਰ ਰਾਏ। ਕਹਿੰਦੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਜਿਹੜੇ ਨਿਆਸਰੇ ਨੇ, ਉਹਨਾਂ ਦਾ ਯਾਰ ਹੈ ਗੁਰੂ ਹਰਿ ਸਾਹਿਬ ਜੀ। ਨਿਆਸਰਿਆਂ ਦਾ ਆਸਰਾ ਹੈ ਗੁਰੂ ਹਰਿ ਸਾਹਿਬ ਜੀ। ਯਾਰ ਮੁਤਜਰ ਆ ਗੁਰ ਕਰਤਾ ਹਰ ਰਾਏ। ਐਡੇ ਦਿਆਲੂ ਨੇ ਸਤਿਗੁਰ ਜੀ। ਜੇ ਗੁਰਮੁਖੋ ਭਾਈ ਕਾਲਾ ਆਪਣੇ ਭਤੀਜੇ, ਆਪਣੇ ਭਰਾ ਕਰਮ ਚੰਦ ਦੇ ਸੁਪੁੱਤਰਾਂ ਨੂੰ ਲੈ ਕੇ ਆਇਆ, ਭਾਈ ਫੂਲ ਤੇ ਸੰਦਲੀ ਨੂੰ। ਮਹਾਰਾਜ ਜਦੋਂ ਆਏ ਢਿੱਡ ਵਜਾਇਆ ਜੀ, ਭੁੱਖੇ ਸਨ, ਢਿੱਡ ਵਜਾਇਆ। ਮਹਾਰਾਜ ਕਹਿੰਦੇ ਢਿੱਡ ਕਿਉਂ ਵਜਾ ਰਹੇ ਨੇ? ਮਹਾਰਾਜ ਇਹ ਭੁੱਖੇ ਨੇ, ਇਹ ਭੁੱਖੇ ਨੇ, ਕਿਰਪਾ ਕਰੋ, ਭੁੱਖੇ ਨੇ। ਮਹਾਰਾਜ ਕਹਿੰਦੇ ਢਿੱਡ ਨਾ ਵਜਾਓ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਬੜਾ ਵੱਡਾ ਘਰ ਹੈ, ਢਿੱਡ ਨਾ ਵਜਾਓ, ਤੁਹਾਡੀ ਕੁੱਲ ਵਾਲੇ ਰਾਜ ਭਾਗ ਕਰਨਗੇ, ਕੁੱਲ ਵਾਲੇ ਰਾਜ ਭਾਗ ਕਰਨਗੇ। ਨਾਭੇ ਦੀ ਰਿਆਸਤਾਂ 'ਚ ਗੁਰਮੁਖ ਇਹਦੇ ਕੁੱਲਾਂ ਨੇ ਰਾਜ ਕੀਤਾ। ਵੇਖੋ ਕਿੱਡੇ ਦਿਆਲੂ ਗੁਰੂ ਹਰਿ ਸਾਹਿਬ ਜੀ। ਰਣਜੀਤ ਦੇਵ ਆਇਆ, ਉਹਦਾ ਦੁੱਖ ਦੂਰ ਕੀਤਾ, ਤਨ ਦਾ ਵੀ ਤੇ ਮਨ ਦਾ ਵੀ। ਸ਼ਾਹਜਹਾਨ ਨੇ ਭੇਜਿਆ ਗੁਰਮੁਖੋ ਅਹਿਲਕਾਰਾਂ ਨੂੰ ਸਤਿਗੁਰੂ ਜੀ ਨੇ ਤਿੰਨ ਚੀਜ਼ਾਂ ਦਿੱਤੀਆਂ, ਦਾਰਾ ਸ਼ਿਕੋਹ ਦਾ ਵੀ ਦੁੱਖ ਦੂਰ ਕੀਤਾ। ਜੇ ਇੱਕ ਛੋਟਾ ਜਿਹਾ ਬੱਚਾ ਡਿੱਗ ਪਿਆ ਹੈ, ਸਤਿਗੁਰ ਨੇ ਵੇਖੋ ਕੱਪੜੇ ਵੀ ਆਪ ਝਾੜੇ, ਗਲ ਦੇ ਨਾਲ ਲਾਇਆ, ਆਖਿਆ ਅੱਜ ਤੋਂ ਬਾਅਦ ਡਰਨਾ ਨਹੀਂ, ਤੁਸੀਂ ਰਾਜ ਭਾਗ ਕਮਾਉਣਾ ਹੈ। ਵੇਖੋ ਉਸ ਬੱਚੇ ਦੀ ਕੁਲ ਨੇ ਗੁਰਮੁਖੋ ਰਾਜ ਭਾਗ ਕੀਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ, ਉਹਦੀ ਕੁਲ ਚ ਹੋਏ ਗੁਰਮੁਖੋ। ਕਿਹਦੀ ਕਿਰਪਾ, ਕਿਹਦੀ ਬਖਸ਼ਿਸ਼? ਗੁਰੂ ਹਰਿ ਸਾਹਿਬ ਜੀ ਦੀ। ਫਿਰ ਪੜ੍ਹਨਾ ਪਵੇਗਾ, ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰਿ ਰਾਏ, ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰਿ ਰਾਏ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਜੀ ਵਿਚਾਰ ਕਰਦੇ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ ਦੋਵੇਂ ਹੱਥ ਜੋੜ ਕੇ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।